ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦਾ ਮੇਰਾ ਗੀਤ ਵੀ ਰੱਖੜੀ ਦੇ ਉੱਤੇ ਹੀ ਹੈ, ਭੈਣ ਭਰਾ ਦੇ ਪਿਆਰ ਦਾ ਗੀਤ ਹੈ। ਰੱਖੜੀ ਦੇ ਦਿਨ ਚੱਲ ਰਹੇ ਨੇ, ਆ ਰਹੀ ਹੈ ਰੱਖੜੀ ਪਰਸੋਂ ਚੌਥੇ ਨੂੰ। ਸੋ ਮੈਨੂੰ ਵੀ ਚੰਗਾ ਲੱਗਦਾ ਮੈਂ ਰੱਖੜੀ ਦੇ ਗੀਤ ਪਾਵਾਂ, ਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਇੱਕੋ ਘਰ ਜੰਮੇ, ਇੱਕੋ ਘਰ ਵਿੱਚ ਖੇਡੇ ਵੀਰਾ, ਇੱਕੋ ਚੀਜ਼ ਪਿੱਛੇ ਰੁੱਸੇ ਕਦੇ ਮੰਨ ਗਏ। ਖੇਡਦੇ ਖਿਡਾਉਂਦੇ ਇਕੱਠੇ ਖੁਸ਼ੀਆਂ ਮਨਾਉਂਦੇ ਵੀਰਾ, ਦਿਨ ਪਤਾ ਵੀ ਨਾ ਲੱਗਾ ਕਿਵੇਂ ਲੰਘ ਗਏ। ਵਾਰੇ ਵਾਰੇ ਜਾਵਾਂ ਨੀ ਮੈਂ ਅੰਮਾ ਜਾਏ ਵੀਰ ਤੋਂ, ਸਿਰੋਂ ਵਾਰੀਆਂ ਮੈਂ ਮਿਰਚਾਂ ਨੀ ਸੁੱਟ ਕੇ। ਆਜਾ ਵੀਰਾ ਮੇਰਿਆ ਸਜਾਵਾਂ ਵੇ ਮੈਂ ਰੱਖੜੀ, ਰੱਖੜੀ ਸਜਾਵਾਂ ਸੋਹਣੇ ਗੁੱਟ ਤੇ। ਤੈਨੂੰ ਦੇਖ ਦੇਖ ਸਾਡੇ ਚੱਲਦੇ ਨੇ ਸਾਹ ਵੇ, ਰੱਬਾ ਹਰ ਇੱਕ ਭੈਣ ਨੂੰ ਦੇਵੀਂ ਤੂੰ ਭਰਾ ਵੇ। ਕੰਮ ਕੋਈ ਵਿਗਾੜਦਾ ਤਾਂ ਬਾਪੂ ਹੁੰਦਾ ਗੁੱਸਾ ਉਦੋਂ, ਮੈਂ ਤੇ ਬੇਬੇ ਤੈਨੂੰ ਲੈਂਦੀਆਂ ਬਚਾ ਵੇ। ਛੋਟੇ ਹੁੰਦਿਆਂ ਵੇ ਆਪਾਂ ਲੜਦੇ ਸੀ ਜਦੋਂ ਵੇ, ਮੈਂ ਰੋਂਦੀ ਰਹਿੰਦੀ ਤੈਨੂੰ ਵੀਰਾ ਕੁੱਟ ਕੇ। ਆਜਾ ਵੀਰਾ ਸੋਹਣਿਆ ਸਜਾਵਾਂ ਤੇਰੇ ਰੱਖੜੀ ਵੇ, ਰੱਖੜੀ ਸਜਾਵਾਂ ਸੋਹਣੇ ਗੁੱਟ ਤੇ। ਇਸ ਵਾਰੀ ਰੱਖੜੀ ਤੇ ਫੇਰ ਹੋਣਾ ਮੇਲ ਨੀ, ਬੜਾ ਸਮਝਾਵਾਂ ਸਮਝੇ ਨਾ ਦਿਲ ਵੇ। ਹਰ ਵਾਰੀ ਖੁਦ ਨੂੰ ਦਿਲਾਸਾ ਦੇਣਾ ਪੈਂਦਾ ਏ। ਮੈਂ ਪਰਦੇਸੀ ਵੀਰਾ ਰਹਿੰਦਾ ਮੈਥੋਂ ਦੂਰ ਰਹਿੰਦਾ ਏ।
ਬੜੀਆਂ ਹੀ ਗੱਲਾਂ ਦਿਲ ਵਿੱਚ ਦੱਬੀਆਂ ਨੇ, ਕਰਦੀ ਉਡੀਕਾਂ ਵੇ ਮੈਂ ਚੁੱਕ ਚੁੱਕ ਅੱਡੀਆਂ। ਇੱਕ ਵਾਰੀ ਰੱਬਾ ਜੇ ਵੀਰ ਨੂੰ ਮਿਲਾ ਦੇਵੇਂ, ਪਾਵਾਂ ਗਲਵੱਕੜੀ ਮੈਂ ਘੁੱਟ ਕੇ। ਆਜਾ ਵੀਰਾ ਸੋਹਣਿਆ ਸਜਾਵਾਂ ਵੇ ਮੈਂ ਰੱਖੜੀ, ਰੱਖੜੀ ਸਜਾਵਾਂ ਤੇਰੇ ਗੁੱਟ ਤੇ। ਆਜਾ ਵੀਰਾ ਮੇਰਿਆ ਸਜਾਵਾਂ ਵੇ ਮੈਂ ਰੱਖੜੀ, ਰੱਖੜੀ ਸਜਾਵਾਂ ਸੋਹਣੇ ਗੁੱਟ ਤੇ।